ਮੰਗੇਤਰ ਨੂੰ ਘੁਮਾਉਣਾ ਉਸ ਵੇਲੇ ਮੁੰਡੇ ਨੂੰ ਮਹਿੰਗਾ ਪੈ ਗਿਆ, ਜਦੋਂ ਸੜਕ ਜਿਹੜੀ ਪੁੱਟੀ ਹੋਈ ਸੀ ਉਸ ਦੀ ਮੁਰੰਮਤ ਚੱਲ ਰਹੀ ਸੀ ਤੇ ਸਿੱਧਾ ਥਾਰ ਗੱਡੀ ਉਸ ਖੱਡੇ ਦੇ ਵਿੱਚ ਜਾ ਡਿੱਗਦੀ ਹੈ ਤੇ ਜਿੱਥੇ ਵਿਆਹ ਦੀਆਂ ਸ਼ਹਿਨਾਈਆਂ ਵੱਜ ਰਹੀਆਂ ਸੀ ਘਰ ਦੇ ਵਿੱਚ, ਅੱਜ ਕੀਰਨੇ ਪੈਣੇ ਸ਼ੁਰੂ ਹੋ ਗਏ ਹੈ। ਜੀ ਹਾਂ, ਦੱਸ ਦਈਏ ਕਿ ਮੰਗੇਤਰ ਦੇ ਨਾਲ ਮੁੰਡੇ ਨੂੰ ਘੁੰਮਣਾ ਮਹਿੰਗਾ ਪੈ ਗਿਆ। ਉੱਥੇ ਹੀ ਸਾਹਿਲ ਨਾਮ ਦਾ ਇੱਕ ਮੁੰਡਾ ਆਪਣੀ ਮੰਗੇਤਰ ਅਤੇ ਆਪਣੇ ਦੋਸਤਾਂ ਨੂੰ ਘੁਮਾਉਣ ਦੇ ਲਈ chandigarh ਆਇਆ ਹੋਇਆ ਸੀ ਤੇ ਇਸ ਦੌਰਾਨ ਜਦੋਂ mohali ਉਹ ਪਹੁੰਚੇ ਤਾਂ ਇੱਕ ਸੜਕ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤੇ ਜਿਹੜੀ ਥਾਰ ਗੱਡੀ ਹੈ ਉਹ ਸਿੱਧਾ ਜਾ ਕੇ ਉਹਨਾਂ ਦੇ ਖੱਡੇ ਦੇ ਵਿੱਚ ਵੱਜਦੀ ਹੈ, ਜਿਸ ਕਰਕੇ ਮੌਕੇ ਦੇ ਉੱਤੇ ਸਾਹਿਲ ਨਾਮ ਦੇ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਦਾ ਵਿਆਹ ਧਰਿਆ ਹੋਇਆ ਸੀ। 3 ਮਹੀਨੇ ਬਾਅਦ ਵਿਆਹ ਹੋਣਾ ਸੀ ਤੇ ਉਸ ਤੋਂ ਪਹਿਲਾਂ ਹੀ ਕੀਰਨੇ ਪੈ ਗਏ ਹੈ। ਮੌਕੇ ਦੇ ਉੱਤੇ ਹੋਰ ਜਿੰਨੀਆਂ ਸਵਾਰੀਆਂ ਸੀ ਉਹ ਗੰਭੀਰ ਜ਼ਖਮੀ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਗੱਡੀ ਦੇ ਬਣੇ ਹੋਏ ਨੇ। ਇਹ ਮਾਮਲਾ ਜਿਹੜਾ ਹੈ mohali ਦੇ 86 ਸੈਕਟਰ ਦੇ ਵਿੱਚ ਵਾਪਰਿਆ ਹੈ ਤੇ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਸੀ, ਕੀ ਮੌਕੇ ਦੇ ਉੱਤੇ ਜਿੱਥੇ ਸੜਕ ਦੇ ਉੱਤੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਉੱਥੇ ਸਾਈਨ ਨਹੀਂ ਦਿੱਤੇ ਹੋਏ ਸੀ ਕਿ ਇੱਥੇ ਕੰਮ ਚੱਲ ਰਿਹਾ, ਕਿ ਇਸ ਥਾਂ ਤੇ ਗੱਡੀ ਨਾ ਲੈ ਕੇ ਆਓ। ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ ਉਸ ਕਰਕੇ ਜਿਹੜਾ ਪੂਰਾ ਪਰਿਵਾਰ ਉੱਜੜ ਗਿਆ ਹੈ। ਜਿਸ ਲੜਕੀ ਦੇ ਵੱਲੋਂ ਵਿਆਹ ਦੇ ਕਈ ਸੁਪਨੇ ਸੋਚੇ ਹੋਏ ਸੀ, ਸਾਰੇ ਦੇ ਸਾਰੇ ਚਕਨਾ ਚੂਰ ਹੋ ਗਏ ਨੇ। ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਤਾਂ ਕੀਤੀ ਹੀ ਜਾ ਰਹੀ ਹੈ, ਪਰ ਇੱਕ ਸੜਕ ਜਿਹੜੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਉਸ ਨੇ ਹੱਸਦਾ ਵਸਦਾ ਜਿਹੜਾ ਘਰ ਹੈ ਉਹ ਸਾਰਾ ਦਾ ਸਾਰਾ ਉਜਾੜ ਕੇ ਰੱਖ ਦਿੱਤਾ ਹੈ।
ਕੱਲ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਮ ਦਾ ਵਿਅਕਤੀ, ਮੁੰਡਾ ਜਿਹੜਾ 27 ਸਾਲ ਜਿਹਦੀ ਉਮਰ ਹੈ, ਵੀ ਉਹਦੀ ਇੱਕ ਥਾਰ ਪਲਟਣ ਦੇ ਨਾਲ ਐਕਸੀਡੈਂਟ ਡੈਥ ਹੋ ਗਈ ਹੈ। ਤੇ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ, ਇੱਕ ਸੈਕਟਰ 86 ਦੇ ਨਾਲ ਇੱਕ ਰੋਡ ਵਾਈਡਨਿੰਗ ਦਾ ਕੰਮ ਚੱਲ ਰਿਹਾ, ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲ ਇਹ ਕੰਮ ਹੈ ਜੀ, ਜਿਨ੍ਹਾਂ ਦੇ ਅੱਗੇ ਸਬਸਿਡੀਰੀ ਕੋਈ ਕੰਪਨੀਆਂ ਦਾ ਕੋਈ ਕੰਮ ਹੈ, ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੀਕਾਸ਼ਨਰੀ ਮੈਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ, ਨਾ ਕੋਈ ਬੈਰੀਕੇਡ, ਨਾ ਕੋਈ ਰੋਡ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟਰਕਸ਼ਨ ਚੱਲ ਰਹੀ ਹੈ। ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ, ਚਾਰ ਜਾਣੇ, ਮਤਲਬ ਦੋ ਕਪਲਸ ਆ ਰਹੇ ਸੀ ਆਪਦੇ ਵਿਆਹ, ਮੁੰਡੇ ਦਾ 3 ਮਹੀਨੇ ਬਾਅਦ ਵਿਆਹ ਸੀ, ਉਹ ਤਿਆਰੀਆਂ ਕਰਕੇ, ਉਹਨੇ ਸ਼ਾਪਿੰਗ ਕਰਕੇ ਆ ਰਹੇ ਸੀ, ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣ ਨਾਲ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ, ਉਹਦੀ ਡੈਥ ਹੋ ਗਈ ਹੈ ਜੀ। ਇਹਦੇ 'ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ, ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ, ਜਿਨ੍ਹਾਂ ਕੋਲ ਇਹ ਸਾਰੇ ਇਸ ਰੋਡ ਦਾ ਕੰਟਰੈਕਟ ਹੈ, ਉਹਨਾਂ ਦੇ ਉੱਤੇ ਐਫਆਈਆਰ ਦਰਜ ਕਰਤੀ ਹੈ। FIR number 329 dated 18/11/2024 under sections 106 ਜ਼ਿਮਨ 1 BNS ਅਤੇ 198 ਮੋਟਰ ਵਹੀਕਲ ਐਕਟ, ਇਹ ਦੋਨਾਂ ਧਾਰਾਵਾਂ ਦੇ ਅੰਡਰ ਅਸੀਂ ਇਹਦੀ ਮਤਲਬ ਕਿ ਐਫਆਈਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਅਰੈਸਟ ਪਾ ਲਈ ਜਾਵੇਗੀ।